ਮੈਂ ਬਾਰ-ਬਾਰ ਕਿਹਾ ਸੀ ਵੀ ਬੀਜੇਪੀ 'ਚ ਜਾਣ ਦਾ ਸੇਵਾ ਹੈ ਮਕਸਦ, ਹੋਰ ਕੁਝ ਨਹੀਂ। ਐਮਪੀ ਤਾਂ ਮੈਂ ਉੱਥੇ ਵੀ ਬਣਦਾ ਸੀ। ਜੀਐਸਟੀ ਇਹ ਦਿੰਦੇ ਆ, ਵੈਟ ਦਿੰਦੇ ਆ, ਸਾਰਾ ਕੁਝ ਇਹ ਦਿੰਦੇ ਆ ਤੇ ਮਾਰ ਵੀ ਇਹਨਾਂ ਤੇ ਹੀ ਪੈਂਦੀ ਆ।
ਦੋ ਦੋ ਹਾਈਵੇ ਜਿਹੜੇ ਰਿਜੈਕਟ ਹੋ ਗਏ ਨੇ।
ਉਹ ਵੱਡੀ ਗੱਲ ਆ। ਉਹ ਤਾਂ ਬਹੁਤ
ਲੋਕਾਂ ਨੂੰ ਪ੍ਰੋਜੈਕਟ ਮਿਲਦੇ ਨੇ, ਇੱਥੇ ਮਿਲੇ ਹੋਏ ਨਹੀਂ ਸੰਭਾਲੇ ਜਾ ਰਹੇ।
ਇਸੇ ਤਰੀਕੇ ਨਾਲ ਮੈਂ ਰੇਲਵੇ 'ਚ ਰਿਵਿਊ ਕੀਤੇ ਪ੍ਰੋਜੈਕਟ, ਉਹ ਕਿਉਂ ਰੁਕੇ ਆ? ਉਹ ਕਹਿੰਦੇ ਅਸੀਂ ਤਾਂ 500 ਕਰੋੜ ਰੁਪਈਆ ਲਾ ਰਹੇ ਆ। ਤੇ ਫਿਰ ਮੈਂ ਕਿਹਾ ਕੀ ਗੱਲ ਆ? ਉਹ ਕਹਿੰਦੇ ਜਦੋਂ ਜ਼ਮੀਨ ਨਹੀਂ ਉਹ ਲਾਵਾਂਗੇ ਕਿੱਥੇ? ਪਰ ਕਿਸਾਨ ਮੰਨ ਗਏ, ਪਰ ਕਈ ਜਿਹੜੇ ਵਿੱਚ ਸੀਗੇ, ਜਿਹੜੇ ਘੜੰਮ ਚੌਧਰੀ ਨੇ, ਉਹ ਕਹਿੰਦੇ ਜੀ ਸਾਨੂੰ ਵੀ ਕੁਝ ਲੱਭੇ ਇਹਦੇ ਵਿੱਚੋਂ। ਹਾਂ, ਸਿੱਧੇ ਹੋ ਕੇ ਉਹਨੂੰ ਵੀ ਦੱਸਾਂ ਵੀ ਸੈਂਟਰ ਤੋਂ ਤੈਨੂੰ ਕੀ ਚਾਹੀਦਾ, ਉਹਦੇ ਵਿੱਚ ਕਮੀ ਨਹੀਂ ਆਉਣ ਦਿੰਦਾ। ਇਹ ਮੈਂ ਵਿਸ਼ਵਾਸ ਆ ਵੀ ਤੁਸੀਂ ਆਹ ਦੱਸੋ ਵੀ ਸੈਂਟਰ ਤੋਂ ਆਹ ਚੀਜ਼ ਮੈਨੂੰ ਚਾਹੀਦੀ ਆ। ਕਈ ਵਾਰ ਭੁੱਖ ਬਹੁਤ ਜ਼ਿਆਦਾ ਲੱਗੀ ਹੋਵੇ, ਜੇ ਜ਼ਿਆਦਾ ਖਾ ਲਈਏ ਤਾਂ ਵੀ ਅਫਰੇਵਾਂ ਹੋ ਜਾਂਦਾ। ਪੂਰੀ ਕੋਸ਼ਿਸ਼ ਕਰਾਂਗੇ ਵੀ ਜਿਹੜੇ ਘਾਟੇ ਪੰਜਾਬ ਨੂੰ ਪਏ ਨੇ, ਉਹਨਾਂ ਨੂੰ ਪਹਿਲਾਂ ਤਾਂ ਬਰਾਬਰ ਕਰੀਏ।
ਜੀ, ਤੁਹਾਡੀ ਗੱਲ ਸਹੀ ਹੈ ਕਿ ਸਾਰੀ ਚੀਜ਼ਾਂ ਨਹੀਂ ਹੱਲ ਹੋ ਸਕਦੀਆਂ, ਅਨਪਚ ਵੀ ਨਹੀਂ ਕਰਨਾ, ਪਰ ਸਭ ਤੋਂ ਪਹਿਲਾਂ ਪ੍ਰਾਇਓਰਟੀ ਦੇ ਕਿਹੜੇ ਮਸਲੇ?
ਜਿਵੇਂ ਪਾਣੀ ਦੀ ਸਮੱਸਿਆ ਅੱਗੇ ਬਹੁਤ ਗੰਭੀਰ ਆ, ਉਹ 1100 ਕਰੋੜ ਰੁਪਈਆ ਉੱਤੇ ਲੱਗ ਰਿਹਾ, ਉਹਨੂੰ ਸਪੀਡ ਅਪ ਕਰਨਾ। ਇਹ ਸਾਰੇ ਜਿਹੜੇ ਬੋਰਡ ਨੇ, ਮਹਿਕਮੇ ਨੇ, ਇਹਨਾਂ ਦੇ ਸਾਰੇ ਰਿੰਗ ਪਿਸਟਨ ਨੇ, ਉਹ ਚੈੱਕ ਕਰਾਂਗੇ ਚੰਗੀ ਤਰ੍ਹਾਂ।
ਨੈਸ਼ਨਲ ਹਾਈਵੇ ਕੈਂਸਲ ਹੋ ਗਈ, ਏਅਰਪੋਰਟ ਚੱਲੇਗਾ ਜਾਂ ਇਹ ਵੀ ਸੁਪਨੇ ਹੀ ਰਹਿ ਜਾਣਗੇ ਸਾਡੇ?
ਨਹੀਂ, ਏਅਰਪੋਰਟ ਤਾਂ ਬਣ ਗਿਆ, ਉਹਨੇ ਬਣਨਾ ਹੀ ਆ। ਗੱਲ ਤਾਂ ਇੰਨੀ ਆ ਵੀ ਛੇਤੀ ਕਿ ਨਹੀਂ, ਛੇਤੀ ਕਿੰਨੀ।
ਚੱਲੇਗਾ। ਸਾਹਨੇਵਾਲ ਤੋਂ ਉੱਡੀ ਸੀ ਫਲਾਈਟ, ਉਹ ਇੱਕੋ ਦਿਨ ਉੱਡੀ, ਉਸ ਤੋਂ ਬਾਅਦ ਉੱਡੀ ਹੋਈ ਨਹੀਂ।
ਤਾਂ ਹੀ ਤਾਂ ਮੈਂ ਗਿਆ ਨਹੀਂ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ। ਤੇ ਜਲੰਧਰ ਦੇ ਵਿੱਚ ਜਿਹੜਾ ਹੈ ਉਹ ਬੀਜੇਪੀ ਵੱਡੀ ਗਿਣਤੀ ਦੇ ਵੋਟਾਂ ਤੇ ਜਿੱਤੇਗੀ।
ਅੱਜ ਉਹ ਅੰਮ੍ਰਿਤਪਾਲ ਦੀ ਗੱਲ ਕਰ ਰਹੇ, ਇਹਨਾਂ ਨੂੰ ਇਹ ਡਰ ਲੱਗ ਰਿਹਾ ਕਿ ਕਿਤੇ ਨਾ ਕਿਤੇ ਪੰਜਾਬ ਦਾ ਮਾਹੌਲ ਤਾਂ ਨਹੀਂ ਵਿਗੜੇਗਾ।
ਐਨ ਬੰਦੇ ਦੇ ਪੁੱਤ ਬਣਾ ਦੂੰ।
Jan Hetaishi, टीआरपी नहीं, भरोसा आपका।
ਸੋ ਰਾਜ ਮੰਤਰੀ ਬਣਨ ਤੋਂ ਬਾਅਦ ਰਵਨੀਤ ਸਿੰਘ ਬਿੱਟੂ ਲਗਾਤਾਰ ਲੁਧਿਆਣੇ ਦੇ ਵਿੱਚ ਜਿਹੜਾ ਆਪਣਾ thanks programme ਜਿਹੜਾ ਜਨਤਾ ਦੇ ਵਿੱਚ ਜਾ ਕੇ ਰੂਬਰੂ ਕਰ ਰਹੇ ਨੇ ਔਰ ਅੱਜ ਪਹੁੰਚੇ ਨੇ ਲੁਧਿਆਣਾ ਦੇ ਵਪਾਰੀਆਂ ਦੇ ਵਿੱਚ। ਗੱਲਬਾਤ ਕਰਦੇ ਹਾਂ ਕਿ ਕਿੱਦਾਂ ਦਾ ਅੱਗੇ ਬਜਟ ਵੀ ਹੈ ਔਰ ਵਪਾਰੀ ਖੁਦ ਬੁਲਾ ਰਹੇ ਨੇ, ਰੱਜ ਕੇ ਸਨਮਾਨ ਦਿੱਤਾ ਜਾ ਰਿਹਾ, ਕਿੱਦਾਂ ਦਾ ਮਾਹੌਲ ਹੈ ਸਰ?
ਸੰਦੀਪ ਜੀ, ਕਿਉਂਕਿ ਰਿਸ਼ਤਾ ਹੈ ਜਿਹੜਾ ਉਹ ਬੜਾ ਲੁਧਿਆਣੇ ਨਾਲ ਪੁਰਾਣਾ ਹੈ ਤੇ ਇਹੀ ਅਸੀਂ ਬਾਰ-ਬਾਰ ਇਲੈਕਸ਼ਨਾਂ 'ਚ ਗੱਲ ਵੀ ਕਹੀ ਸੀ। ਮੇਰਾ ਸਭ ਤੋਂ ਵੱਡਾ ਮਕਸਦ ਵੀ, ਮੈਂ ਬਾਰ-ਬਾਰ ਕਿਹਾ ਸੀ ਵੀ ਬੀਜੇਪੀ 'ਚ ਜਾਣ ਦਾ ਸੇਵਾ ਹੈ ਮਕਸਦ, ਹੋਰ ਕੁਝ ਨਹੀਂ। ਐਮਪੀ ਤਾਂ ਮੈਂ ਉੱਥੇ ਵੀ ਬਣਦਾ ਸੀ, ਪਰ ਮੋਦੀ ਸਾਹਿਬ ਦੀ ਸਰਕਾਰ ਆ, ਉਹ 'ਚ ਸਾਡਾ ਪੰਜਾਬ ਆ ਜਿਹੜਾ ਉਹ ਰਹਿ ਜਾਂਦਾ ਹੈ। ਤੇ ਇਸ ਕਰਕੇ ਵੀ ਕਿਵੇਂ ਭਲਾ ਹੋ ਸਕਦਾ ਵੱਧ ਤੋਂ ਵੱਧ, ਉਹ ਵਿੱਚ ਜਾ ਕੇ ਉੱਥੇ ਕੁਰਸੀ ਡਾਹੀਏ, ਉੱਥੇ ਵਿੱਚ ਬੈਠੀਏ ਤੇ ਕੋਈ ਨਾ ਕੋਈ ਰੋਲ ਅਦਾ ਤਾਂ ਕਰ ਹੀ ਸਕਦੇ ਆ ਨਾ। ਹੁਣ ਜਦੋਂ ਬਹਿ ਗਏ ਆ ਤੇ ਜਿਵੇਂ ਅੱਜ ਤੁਸੀਂ ਦੇਖਿਆ ਵਪਾਰ ਮੰਡਲ ਪੰਜਾਬ ਦੀ ਮੀਟਿੰਗ ਸੀ, ਹੁਣ ਸਾਰੇ ਵਪਾਰੀ ਆਪਾਂ ਇਕੱਠੇ ਆ ਸਾਰੇ, ਤੇ ਜੋ ਜੋ ਗੱਲਾਂ ਨੇ ਉਹ ਜਾ ਕੇ ਚਾਹੇ ਉਹ ਕਮਰਸ ਮਿਨਿਸਟਰ ਕੋਲ ਨੇ, ਚਾਹੇ ਫਾਈਨਾਂਸ ਮਿਨਿਸਟਰ ਕੋਲ ਨੇ, ਚਾਹੇ ਸਾਡੀਆਂ ਸੈਂਟਰ ਤੇ ਸਟੇਟ ਦੀਆਂ ਜੁੜੀਆਂ ਗੱਲਾਂ ਨੇ, ਉਹ ਮਤਲਬ ਗੱਲਾਂ ਕੀ ਨੇ, ਇਹਨਾਂ ਨੇ ਤਾਂ ਯਾਰ ਸਾਰਾ ਕੁਝ ਕਮਾਈ ਤਾਂ ਇਹ ਕਰਕੇ ਦੇਣੀ ਆ GST ਇਹ ਦਿੰਦੇ ਆ, ਵੈਟ ਦਿੰਦੇ ਆ, ਸਾਰਾ ਕੁਝ ਇਹ ਦਿੰਦੇ ਆ, ਤੇ ਮਾਰ ਵੀ ਇਹਨਾਂ ਤੇ ਹੀ ਪੈਂਦੀ ਆ।
ਜੀ।
ਤੇ ਜੇ ਇਹਨਾਂ ਦੀ ਕੋਈ ਗੱਲ, ਜਿਹੜੀ ਛੋਟੀ ਛੋਟੀਆਂ ਗੱਲਾਂ ਏ, ਜਿਵੇਂ ਉਹ 45 ਦਿਨ ਵਾਲੀ ਗੱਲ ਬਹੁਤ ਉਸ ਵੇਲੇ ਚੱਲੀ, 20 43 ਬੀ ਵਾਲੀ, ਉਹ ਉਰੇ ਫਾਈਨਾਂਸ ਮਿਨਿਸਟਰ ਆਏ, ਸਮਝੇ, ਤੇ ਮੈਂ ਵੀ ਅੱਜ ਗੱਲ ਕੀਤੀ ਹੈ, ਤੇ ਸਾਨੂੰ ਪੂਰਾ ਭਰੋਸਾ ਏ ਵੀ ਇਸ ਬਜਟ 'ਚ ਜਦੋਂ ਪੇਸ਼ ਕਰਨਗੇ 2-4 ਦਿਨਾਂ ਬਾਅਦ, ਉਹਦੇ ਵਿੱਚ ਉਹਦੀ ਵੀ ਗੱਲ ਹੋਏਗੀ।
ਹਾਂਜੀ, 43 ਬੀ ਵਾਲੀ। ਜੀ। ਹਾਂਜੀ। ਜੀ। ਜੀ।
ਤੇ ਹੋਰ ਸਾਡੀਆਂ ਇਹ ਇਸ ਵੇਲੇ ਐਗਜੀਬਿਸ਼ਨ ਸੈਂਟਰ ਦੀ ਜਿਵੇਂ ਗੱਲ ਆ, ਸਾਡਾ ਟੈਕਸਟਾਈਲ ਪਾਰਕ ਸੀ, ਉਹਨੂੰ ਕਿਵੇਂ ਦੁਬਾਰਾ ਸਟੇਟ ਨਾਲ ਗੱਲ ਕਰਕੇ ਵੀ ਯਾਰ ਸਾਨੂੰ ਜਗ੍ਹਾ ਦਿਓ।
ਹਾਂਜੀ, ਦੋ ਦੋ ਹਾਈਵੇ ਜਿਹੜੇ ਰਿਜੈਕਟ ਹੋ ਗਏ ਨੇ,
ਉਹ ਵੱਡੀ ਗੱਲ ਆ, ਉਹ ਤਾਂ ਬਹੁਤ
ਜੀ। ਲੋਕਾਂ ਨੂੰ ਪ੍ਰੋਜੈਕਟ ਮਿਲਦੇ ਨੇ, ਇੱਥੇ ਮਿਲੇ ਹੋਏ ਨਹੀਂ ਸੰਭਾਲੇ ਜਾ ਰਹੇ।
ਰੌਲਾ ਕੀ ਹੈ? ਰੌਲਾ ਉਹੀ ਜ਼ਮੀਨ ਦਾ।
ਜੀ।
ਇਸੇ ਤਰੀਕੇ ਨਾਲ ਮੈਂ ਰੇਲਵੇ 'ਚ ਰਿਵਿਊ ਕੀਤੇ ਪ੍ਰੋਜੈਕਟ, ਉਹ ਕਿਉਂ ਰੁਕੇ ਆ?
ਜੀ। ਜੀ।
ਉਹ ਕਹਿੰਦੇ ਜੀ ਅਸੀਂ ਤਾਂ 500 ਕਰੋੜ ਰੁਪਈਆ ਲਾ ਰਹੇ ਹਾਂ।
ਜੀ।
ਤੇ ਫਿਰ ਮੈਂ ਕਿਹਾ ਕੀ ਗੱਲ ਆ? ਉਹ ਕਹਿੰਦੇ ਜਦੋਂ ਜ਼ਮੀਨ ਨਹੀਂ ਉਹ ਲਾਵਾਂਗੇ ਕਿੱਥੇ? ਆਹ ਮਸਲੇ ਵੀ ਜਿਹੜੇ ਆ ਇਹ ਦੁਬਾਰਾ ਗਡਕਰੀ ਜੀ ਨਾਲ ਗੱਲ ਕਰਕੇ, ਕਿਉਂਕਿ ਮੈਨੂੰ ਯਾਦ ਆ ਜਿਹੜੇ ਇਦੋਂ ਪਹਿਲਾਂ DC ਸੀ ਆਪਣੇ, ਆਹ DC madam ਤੋਂ ਪਹਿਲਾਂ ਸੁਰਭੀ ਮਲਿਕ ਜੀ, ਉਹਨਾਂ ਨੇ ਬੇਹਿਸਾਬ ਬੇਹਤਾਸ਼ਾ ਜ਼ੋਰ ਲਾਇਆ, ਕੱਲੇ ਕੱਲੇ ਨਾਲ ਪਿੰਡ ਵਾਲੇ ਨਾਲ ਗੱਲ ਕੀਤੀ ਜਾ ਕੇ, ਰੇਟ ਜਿਹੜਾ ਕਿਤੇ ਨਹੀਂ ਸੀ ਉਹ ਰੇਟ ਵੀ ਉਹ ਪਿੰਡਾਂ ਨੂੰ ਮੈਡਮ ਨੇ, DC madam ਨੇ ਗੱਲ ਕਰਕੇ ਕੋਸ਼ਿਸ਼ ਕੀਤੀ, ਪਰ ਕਿਸਾਨ ਮੰਨ ਗਏ।
ਜੀ, ਸੁਰਭੀ ਮਲਿਕ ਜੀ। ਜੀ।
ਪਰ ਕਈ ਜਿਹੜੇ ਵਿੱਚ ਸੀਗੇ, ਜਿਹੜੇ ਘੜੰਮ ਚੌਧਰੀ ਨੇ, ਉਹ ਕਹਿੰਦੇ ਜੀ ਸਾਨੂੰ ਵੀ ਕੁਝ ਲੱਭੇ ਇਹਦੇ ਵਿੱਚੋਂ।
ਜੀ। ਜੀ।
ਤੇ ਉਹ ਇਸ ਕਰਕੇ ਜਦੋਂ ਦੇਖਿਆ ਪ੍ਰੋਜੈਕਟ ਚੱਲ ਹੀ ਨਹੀਂ ਰਿਹਾ, ਜਿਹੜੇ ਠੇਕੇਦਾਰ ਸੀ ਪ੍ਰੋਜੈਕਟ ਨੂੰ, ਉਹ ਕਹਿੰਦੇ ਜੀ ਵੀ ਅਸੀਂ ਕਿੱਡਾ ਨੁਕਸਾਨ ਕਰਾਈ ਉਹਨਾਂ ਨੇ।
ਸੋ ਤੁਸੀਂ ਸਿੱਧਾ ਮੰਨਦੇ ਹੋ ਕਿਤੇ ਨਾ ਕਿਤੇ ਸਰਕਾਰ ਦੀ will power ਦੀ ਕਮੀ ਹੈ?
ਸਰਕਾਰ ਦੇ ਤਾਂ ਪੱਲੇ ਹੀ ਕੁਛ ਨਹੀਂ ਸੰਦੀਪ, ਸਰਕਾਰ ਦੇ ਤਾਂ ਪੱਲੇ ਕੁਛ ਹੈ ਹੀ ਨਹੀਂਗਾ।
ਜੀ।
ਜਿਹੜੀ ਸਰਕਾਰ ਇਹ ਕਹਿ ਰਹੀ ਆ ਵੀ ਅਸੀਂ ਹਾਏ ਹਾਏ ਜਿੱਤੇ ਨਹੀਂ ਤੇ ਵੀ ਸਰਕਾਰ ਦੇ ਅਫਸਰਾਂ ਨੇ ਸਾਡੀ ਮਦਦ ਨਹੀਂ ਕੀਤੀ, ਜਿਹੜਾ ਉਹ ਇਲੈਕਸ਼ਨਾਂ 'ਚ ਜਿੱਤਣ ਨੂੰ ਕੋਈ ਸਰਕਾਰ ਦੀ ਮਦਦ ਭਾਲਦੇ ਆ।
ਜੀ। ਬਿਲਕੁਲ।
ਤੇ ਹੁਣ ਪਰ ਜੇ ਉਹ ਨਹੀਂ ਕਰਨਗੇ, ਮੇਰੀ ਇੱਕ ਗੱਲ ਸੁਣੋ, ਉਹਦੇ ਲਈ ਅਸੀਂ ਹੁਣ ਤਿਆਰ ਵੀ ਆ। ਅਸੀਂ ਕਿਸੇ ਫਾਈਲ ਤੋਂ ਨਹੀਂ ਡਰਦੇ ਵੀ ਜੇ ਸਾਨੂੰ ਕੋਈ ਡਰ ਹੋਵੇ ਉਹਨਾਂ ਤੋਂ ਵੀ ਭਾਈ ਉਹ ਸਾਡੀ ਕੋਈ ਫਾਈਲ ਕੱਢ ਦੂਗਾ।
ਬਿਲਕੁਲ ਠੀਕ ਹੈ। ਤੁਹਾਨੂੰ ਤਾਂ ਪਹਿਲੇ ਦੋ ਦੋ ਪਰਚੇ ਕਰਤੇ ਸੀ।
ਦੋ ਦੋ ਪਰਚੇ ਕਰਤੇ, ਘਰੋਂ ਰਾਤ ਨੂੰ ਕੱਢ ਕੇ ਜਿਹੜੀ ਇਸ ਕਰਕੇ ਅਸੀਂ ਤਾਂ ਨੰਗੇ ਧੜ ਲੜਨ ਵਾਲੇ ਆ, ਤੇ ਇਹਦੇ ਐਨ ਠੋਕ ਵਜਾ ਕੇ ਐਜੀਟੇਸ਼ਨਲ ਮੂਵਮੈਂਟ ਵੀ ਕਰਾਂਗੇ, ਮੁੱਖ ਮੰਤਰੀ ਦੇ ਘਰ ਦੇ ਬਾਹਰ ਵੀ ਬੈਠਾਂਗੇ ਜਿਹੜੇ ਕੰਮ ਕਰਾਉਣ ਵਾਲੇ ਆ।
ਜੀ। ਕੱਢ ਮਾਰਿਆ, ਬਿਲਕੁਲ। ਜੀ। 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 ਜੀ।
ਹਾਂ, ਸਿੱਧੇ ਹੋ ਕੇ ਉਹਨੂੰ ਵੀ ਦੱਸਾਂ ਵੀ ਸੈਂਟਰ ਤੋਂ ਤੈਨੂੰ ਕੀ ਚਾਹੀਦਾ, ਉਹਦੇ ਵਿੱਚ ਕਮੀ ਨਹੀਂ ਆਉਣ ਦਿੰਦਾ।
ਜੀ।
ਇਹ ਮੈਂ ਵਿਸ਼ਵਾਸ ਆ ਵੀ ਤੁਸੀਂ ਆਹ ਦੱਸੋ ਵੀ ਸੈਂਟਰ ਤੋਂ ਆਹ ਚੀਜ਼ ਮੈਨੂੰ ਚਾਹੀਦੀ ਆ, ਜੇ ਉਹ ਤਾਂ ਫਿਰ ਭਾਈ ਅਸੀਂ ਜ਼ਿੰਮੇਦਾਰ ਹੋਵਾਂਗੇ।
ਬਿੱਟੂ ਜੀ, ਭੁੱਖ ਵੱਡੀ ਹੈ ਪੰਜਾਬ ਦੀ, ਕਿਉਂਕਿ ਤੁਸੀਂ ਵੀ ਰਹੇ ਹੋ ਪਿਛਲੇ 10 ਸਾਲ ਤੋਂ ਐਮਪੀ ਰਹੇ ਹੋ। ਭੁੱਖ ਵੱਡੀ ਹੈ ਸਰ, ਕਿਉਂਕਿ ਬਹੁਤ ਦੇਰ ਤੋਂ ਸਾਨੂੰ ਕਿਸੇ ਨੇ ਪਲੋਸਿਆ ਹੀ ਨਹੀਂ, ਕੀ ਕਹਿੰਦੇ, ਲਾਡ ਹੀ ਨਹੀਂ ਕੀਤਾ। ਸੋ ਤੁਹਾਡੇ ਤੇ ਬਹੁਤ ਜ਼ਿਆਦਾ ਉਮੀਦਾਂ ਹੈ, ਜਿੱਦਾਂ ਜਿੰਨਾ ਪਿਆਰ ਮਿਲ ਰਿਹਾ ਉਨੀ ਜ਼ਿਆਦਾ ਰਿਸਪੌਂਸਿਬਿਲਟੀ ਵੀ ਹੈ, ਕਿਉਂਕਿ ਕੁਝ ਦਿਨਾਂ 'ਚ ਹੀ ਬਜਟ ਹੈ ਤੇ ਜੇ ਇਹੀ ਉਮੀਦਾਂ ਨਾ ਪੂਰੀਆਂ ਹੋਈਆਂ ਤੇ ਬਹੁਤ ਸਾਰਾ ਮਤਲਬ ਸ਼ਾਇਦ ਗੁੱਸਾ ਵੀ ਨਿਕਲੇਗਾ, ਕਿਉਂਕਿ ਉਹ ਵੀ ਆਪਣੇ ਆਪ
ਨਹੀਂ ਨਹੀਂ, ਇਹ 'ਚ ਕੋਈ ਇਹ 'ਚ ਆਹ ਤੁਸੀਂ 100 ਦੀ ਇੱਕ ਗੱਲ ਕਹੀ ਬਈ ਬਹੁਤ ਜ਼ਿਆਦਾ ਆਸਾਂ ਏ, ਬਹੁਤ ਜ਼ਿਆਦਾ ਉਮੀਦਾਂ ਏ, ਪਰ
ਜੀ।
ਇਹ ਲੋਕ ਬਗਾਨੇ ਨਹੀਂ ਗੇ, ਆਪਣੇ ਆ।
ਜੀ ਜੀ।
ਤੇ ਇਹ ਵੀ ਮੈਂ ਤੁਹਾਡੇ ਚੈਨਲ ਤੇ ਇਹ ਨਹੀਂ ਤੁਸੀਂ ਕਹੋ ਵੀ ਇਹ ਪਹਿਲਾਂ ਹੀ ਕੋਈ ਗੱਲ ਕਮੀ ਛੱਡ ਗਿਆ, ਭੱਜ ਗਿਆ। ਤੇ ਉਹ ਜਿਹੜੀ ਕਈ ਵਾਰ ਭੁੱਖ ਬਹੁਤ ਜ਼ਿਆਦਾ ਲੱਗੀ ਹੋਵੇ, ਜੇ ਜ਼ਿਆਦਾ ਖਾ ਲਈਏ ਤਾਂ ਵੀ ਅਫਰੇਮਾ ਹੋ ਜਾਂਦਾ, ਤੇ ਉਹ ਕੰਮ ਨਹੀਂ।
ਬਿਲਕੁਲ ਜੀ।
ਅਸੀਂ ਪੰਜਾਬੀ ਹਾਂ, ਅਸੀਂ ਜਾਣਦੇ ਹਾਂ, ਹੌਲੀ ਹੌਲੀ ਕਰਕੇ ਹਰ ਚੀਜ਼ ਖਾਵਾਂਗੇ ਵੀ ਤੇ ਆਪਣਾ ਸਵਾਸਥ ਵੀ ਠੀਕ ਰੱਖਣਾ ਹੈ।
ਜੀ।
ਤੇ ਜੇ ਕੋਈ ਦੇਖੋ, ਜੇ ਕੋਈ ਕਮੀ ਰਹਿੰਦੀ ਆ ਤੇ ਜੇ ਉਹ ਸਾਡੇ ਹੀ ਲੋਕ ਨੇ ਨਾ, ਜੇ ਕੋਈ ਇਤਰਾਜ਼ ਕਰਦੇ ਆ, ਗੁੱਸਾ ਕਰਦੇ ਆ, ਤੇ ਉਹ ਵੀ ਅਸੀਂ ਉਹ ਸਹਿਣਾ ਹੈ।
ਹਾਂ, ਜੇ ਪਿਆਰ ਸਾਨੂੰ ਕਰਦੇ ਤਾਂ ਗੁੱਸਾ ਵੀ ਸਾਨੂੰ ਹੀ ਕਰਨਗੇ, ਉਹ ਸੰਦੀਪ ਨੂੰ ਤਾਂ ਕਰਨਗੇ ਨਹੀਂ
ਉਹ 'ਚ ਵੀ ਗੁੱਸਾ ਵੀ ਸਾਨੂੰ ਕਰਨਗੇ। ਇਸ ਕਰਕੇ ਇਹ ਤਾਂ ਇਹ ਨਹੀਂ, ਇਹ ਤਾਂ ਆਪ ਵੀ ਸੰਦੀਪ ਆ।
ਜੀ। ਮੈਂ ਆਪਣਾ ਹੀ ਕਹਿਣਾ ਸੀ, ਉਹ ਕਹਿੰਦੇ ਨੇ ਕਹਿਣਾ ਧੀ ਨੂੰ ਸੁਣਾਣਾ ਮਾਂ ਨੂੰ।
ਤੇ ਸੰਦੀਪ ਜੀ, ਇਹ ਤੁਸੀਂ ਗੱਲ ਸਹੀ ਕਹੀ ਹੈ, ਪਰ ਪੂਰੀ ਕੋਸ਼ਿਸ਼ ਕਰਾਂਗੇ ਵੀ ਜਿਹੜੇ ਘਾਟੇ ਪੰਜਾਬ ਨੂੰ ਪਏ ਨੇ ਉਹਨਾਂ ਨੂੰ ਪਹਿਲਾਂ ਤਾਂ ਬਰਾਬਰ ਕਰੀਏ, ਬਰਾਬਰ ਕਰਕੇ ਉਦੋਂ ਬਾਅਦ ਜਿਹੜਾ ਇਹ ਦੂਜਿਆਂ ਦੇ ਬਰਾਬਰ ਲਈਏ।
ਜੀ ਜੀ ਜੀ।
ਬਹੁਤ ਅੱਗੇ ਨਿਕਲ ਗਈਆਂ ਸਟੇਟਾਂ, ਅਸੀਂ ਵਾਕਈ ਬਹੁਤ ਪਿੱਛੇ ਹਾਂ।
ਸਭ ਤੋਂ ਪਹਿਲਾਂ ਕਿਹੜੇ ਮੁੱਦੇ ਤੁਸੀਂ ਸੋਚ ਰੱਖੇ ਆ, ਕਿਉਂਕਿ ਤੁਸੀਂ 10 ਸਾਲ ਦੇ ਵਿਪਕਸ਼ ਚ ਐਮਪੀ ਸੀਗੇ ਤਾਂ ਤੁਹਾਨੂੰ ਮੁੱਦੇ ਤਾਂ ਰੱਟੇ ਆ, ਇਹ ਸ਼ਾਇਦ ਘੱਟ ਦੱਸਣਗੇ, ਤੁਹਾਨੂੰ ਔਨ ਟਿਪਸ ਜ਼ਿਆਦਾ ਹੋਣਗੇ। ਸਭ ਤੋਂ ਪਹਿਲਾਂ ਪੰਜਾਬ ਲਈ ਕਿਹੜੀਆਂ ਚੀਜ਼ਾਂ ਤੁਸੀਂ ਇਸੇ ਬਜਟ ਦੇ ਵਿੱਚ, ਤੁਹਾਡੀ ਗੱਲ ਸਹੀ ਹੈ ਕਿ ਸਾਰੀ ਚੀਜ਼ਾਂ ਨਹੀਂ ਹੱਲ ਹੋ ਸਕਦੀਆਂ, ਅਨਪਚ ਵੀ ਨਹੀਂ ਕਰਨਾ, ਪਰ ਸਭ ਤੋਂ ਪਹਿਲਾਂ ਪ੍ਰਾਇੋਰਟੀ ਦੇ ਕਿਹੜੇ ਮਸਲੇ?
ਦੇਖੋ, ਸਭ ਤੋਂ ਪਹਿਲਾਂ ਤਾਂ ਜਿਹੜੇ ਸਾਡੇ ਫੋਕਲ ਪੁਆਇੰਟ ਨੇ ਉਹਨਾਂ ਦਾ ਜੋ ਬੁਰਾ ਹਾਲ ਆ, ਉਹਨਾਂ ਲਈ ਕਿਤੇ ਕੋਈ ਕੰਮ ਨਹੀਂ।
ਜੀ ਜੀ ਜੀ।
ਉਹਨਾਂ ਦੇ ਰਾਹਾਂ 'ਚ ਫਾਟਕ ਰੇਲਵੇ ਦੇ ਅੜੇ ਹੋਏ ਆ, ਉਹ ਵੀ ਚੁਕਾਉਣੇ ਆ।
ਜੀ।
ਉਹਨਾਂ ਦੀਆਂ ਸੜਕਾਂ ਜਿਹੜੀਆਂ ਉਹ ਵੀ ਟੋਹੇ ਬਣੇ ਆ। ਜਿਵੇਂ ਸਪੈਸ਼ਲ ਫੰਡ ਅਰਬਨ ਡਿਵੈਲਪਮੈਂਟ ਤੋਂ ਸ਼ਹਿਰ ਲਈ ਆਉਂਦਾ, ਉਹ ਸਪੈਸ਼ਲ ਫੰਡ ਜਿਹੜਾ ਅਰੇਂਜ ਕਰਕੇ ਵੀ ਹੌਲੀ ਹੌਲੀ ਉਹਦੀਆਂ ਫਾਈਲਾਂ ਚੱਲਣ ਤੇ ਉਹ ਇੰਡਸਟਰੀ ਏਰੀਆ ਲਈ ਜਿਹੜਾ ਕਲਸਟਰ ਬਣਾ ਕੇ ਉਹਨਾਂ ਲਈ ਇੱਕ ਤਾਂ ਬਹੁਤ ਜ਼ਰੂਰੀ ਫੰਡ ਆ, ਕਿਉਂਕਿ ਸਟੇਟ ਗੌਰਮੈਂਟ ਦੇ ਪੱਲੇ ਹੈ ਨਹੀਂ ਕੁਛ।
ਜੀ।
ਉਦੋਂ ਬਾਅਦ ਜਿਵੇਂ ਪਹਿਲਾਂ ਸਮਾਰਟ ਸਿਟੀ 'ਚ ਪੈਸਾ ਆਇਆ, ਉਹ ਵੈਸਟ ਹਲਕੇ 'ਚ ਲੱਗਿਆ, ਉਸੇ ਤਰੀਕੇ ਨਾਲ ਵੱਡੇ ਤੋਂ ਵੱਡਾ ਪੈਸਾ ਹੈ ਜਿਹੜਾ, ਕਿਉਂਕਿ ਲੁਧਿਆਣਾ ਇੱਕ ਨਹੀਂ ਰਿਹਾ, ਲੁਧਿਆਣੇ 10 ਬਣ ਗਏ।
ਜੀ, ਬਿਲਕੁਲ।
ਉਹ ਪੈਸਾ ਵੱਖ-ਵੱਖ ਸਕੀਮਾਂ 'ਚੋਂ ਆਪਣਾ ਵੱਧ ਤੋਂ ਵੱਧ ਹਿੱਸਾ ਲੁਧਿਆਣੇ ਲਈ ਲੈ ਕੇ ਆਈਏ। ਜਿਹੜੀ ਤੁਸੀਂ ਉਦੋਂ ਬਾਅਦ ਗੱਲ ਕਹੀ ਆ, ਜਿਹੜੀਆਂ ਸਕੀਮਾਂ ਚੱਲ ਰਹੀਆਂ, ਜਿਵੇਂ ਪਾਣੀ ਦੀ ਸਮੱਸਿਆ ਅੱਗੇ ਬਹੁਤ ਗੰਭੀਰ ਆ, ਉਹ 1100 ਕਰੋੜ ਰੁਪਈਆ ਉਹ 'ਤੇ ਲੱਗ ਰਿਹਾ, ਉਹਨੂੰ ਸਪੀਡ ਅਪ ਕਰਨ।
ਜੀ
ਉਹਦੇ ਰੋਜ਼ ਮੈਂ ਸੈਂਟਰਲ ਮੋਨੀਟਰਿੰਗ ਟੀਮ ਆ ਕੇ ਉਰੇ ਬੈਠੇ ਨਹੀਂ, ਕਾਰਪੋਰੇਸ਼ਨ ਜਾਂ ਦੂਜੇ ਮਹਿਕਮੇ ਤਾਂ ਸੁੱਤੇ ਪਏ ਆ, ਹਜੇ ਤੱਕ ਉਹਨੂੰ ਕਿਤੇ ਵਧਾ ਹੀ ਨਹੀਂ ਸਕੇ 1100 ਕਰੋੜ ਰੁਪਈਆ।
ਜੀ ਜੀ।
ਉਦੋਂ ਬਾਅਦ ਬਹੁਤ ਵੱਡਾ ਬੁੱਢਾ ਦਰਿਆ ਹੈ, ਉਹ 'ਚ
ਬੁੱਢਾ ਦਰਿਆ ਬਣੇਗਾ ਦੁਬਾਰਾ?
ਦੇਖੋ, ਮੈਨੂੰ ਪੂਰਨ ਭਰੋਸਾ ਏ ਬਈ ਇੱਕ ਸਾਲ ਦੇ ਅੰਦਰ ਅੰਦਰ ਜਦੋਂ ਉਹ ਸਾਰਾ 650 ਕਰੋੜ ਰੁਪਈਆ ਲੱਗ ਗਿਆ, ਜੇ ਕਮੀ ਨੂੰ ਹੋਰ 650 ਲੈ ਆਵਾਂਗੇ ਕਰੋੜ, ਉਹ ਨਹੀਂ ਗੱਲ, ਪਰ ਜਦੋਂ ਉਹ ਟਰੀਟਮੈਂਟ ਪਲਾਂਟ ਲੱਗੇ ਤਾਂ ਸਹੀ, ਪਰ
ਪਰ ਲੱਗੇ ਤਾਂ ਸਹੀ, ਉਹ ਕਿਤੇ ਹੋਰ ਹੀ ਲੱਗੀ ਜਾਂਦਾ, ਕਹਿੰਦੇ ਨਿਕਲਦਾ ਕਿਤੇ ਹੋਰ, ਉਹ ਵੀ ਜਾਂਚਾਂ ਵੀ ਕਰਾਉਂਗੇ
ਉਹ ਵੀ ਕੁਛ ਦਿਨਾਂ 'ਚ ਹੀ ਬਜਟ ਤੋਂ ਬਾਅਦ ਇਹ ਸਾਰੇ ਜਿਹੜੇ ਬੋਰਡ ਨੇ, ਮਹਿਕਮੇ ਨੇ, ਇਹਨਾਂ ਦੇ ਸਾਰੇ ਰਿੰਗ ਪਿਸਟਨ ਨੇ, ਉਹ ਚੈੱਕ ਕਰਾਂਗੇ ਚੰਗੀ ਤਰ੍ਹਾਂ।
ਜੀ। ਜੀ ਜੀ ਜੀ।
ਉਹ ਖਿਲਾੜੀ ਆ, ਖਿਲਾੜੀ ਵਾਲੇ ਕੰਮ ਵੀ ਕਰਦਾ।
ਹਾਂ
ਉਹ ਪਹਿਲਾਂ ਮੈਂ ਕਈ ਵਾਰ ਉਹਨੂੰ ਬੁਲਾਉਣ ਦੀ ਕੋਸ਼ਿਸ਼ ਕੀਤੀ, ਉਹਨੇ ਕਦੇ ਰਾਹ ਦਿੱਤਾ ਨਹੀਂ, ਨਾ ਇਹਨਾਂ ਨੂੰ ਰਾਹ ਦੇ ਰਿਹਾ, ਪਰ ਹੁਣ ਉਹਨੂੰ ਕੰਨ ਤੋਂ ਫੜਾਂਗੇ।
ਜੀ ਜੀ ਜੀ। ਹੁਣ ਸੈਂਟਰ 'ਚ ਬਹਿ ਕੇ ਉਹਦਾ ਖੇਲ ਖੇਲਾਂਗੇ ਜੀ, ਬਿਲਕੁਲ ਠੀਕ ਹੈ, ਬਿਲਕੁਲ
ਉਹਦਾ ਖੇਲ ਦੇਖਣਾ ਵੀ ਉਹ ਕਰ ਵੀ ਕੀ ਰਿਹਾ ਉਰੇ। ਤੇ ਉਹ ਆ ਉਦੋਂ ਬਾਅਦ ਜਿਹੜੇ ਤੁਸੀਂ ਆ ਪ੍ਰੋਜੈਕਟ ਰਿੰਗ ਰੋਡ ਦੇ ਗਏ, ਜਿਹੜੇ ਤੁਸੀਂ ਆਪਣੇ
ਜੀ। ਰੇਲਵੇ ਜਿਹੜੇ ਦੋ ਦੋ ਨੈਸ਼ਨਲ ਹਾਈਵੇ ਜਿਹੜੇ ਸਾਡੇ ਕੈਂਸਲ ਹੋ ਗਏ, ਰੱਦ ਹੋ ਗਏ ਜੀ।
ਕੈਂਸਲ ਹੋ ਗਏ, ਉਹ ਬਣਾਉਣਾ, ਰੇਲਵੇ ਸਟੇਸ਼ਨ ਬਣ ਰਿਹਾ। ਤੇ ਸਭ ਤੋਂ ਪ੍ਰਾਇਓਰਟੀ ਤੇ ਏਅਰਪੋਰਟ ਆ, ਸਭ ਤੋਂ ਪ੍ਰਾਇਓਰਟੀ ਏਅਰਪੋਰਟ ਆ।
ਜੀ, ਮੈਂ ਇਹੀ ਪੁੱਛਣ ਲੱਗਾ ਸੀ, ਹੁਣ ਤਾਂ ਲੋਕੀ ਇਹ ਵੀ ਸੋਚਣ ਲੱਗ ਪਏ ਕਿ ਨੈਸ਼ਨਲ ਹਾਈਵੇ ਕੈਂਸਲ ਹੋ ਗਈ, ਏਅਰਪੋਰਟ ਚੱਲੇਗਾ ਜਾਂ ਇਹ ਵੀ ਸੁਪਨੇ ਹੀ ਰਹਿ ਜਾਣਗੇ ਸਾਡੇ?
ਨਹੀਂ,
ਕਿਉਂਕਿ ਤਿੰਨ ਵਾਰੀ ਅਸੀਂ ਪਹਿਲਾਂ ਠੱਗੇ ਜਾ ਚੁੱਕੇ ਹਾਂ, ਤੁਸੀਂ ਵੀ ਵਿੱਚ ਹੀ ਸੀਗੇ ਪੰਜਾਬ ਮਤਲਬ
ਮੈਂ ਇੰਨਾ ਭਰੋਸਾ ਦਿਵਾਉਣਾ, ਮੈਂ ਇਹ ਨਹੀਂ ਕੋਈ
ਜੀ। ਇਹ ਅੰਕਲ ਜੀ ਵੱਲ ਦੇਖ ਕੇ ਕਹਿਣਾ, ਜਿਨ੍ਹਾਂ ਦੇ ਤੁਸੀਂ ਗੋਡੇ ਹੱਥ ਲਾ ਰਹੇ ਸੀ,
ਦੇਖੋ ਇਹ ਤਾਂ ਬਹੁਤ ਵੱਡੀਆਂ ਸ਼ਕੀਸ਼ਾਂ,
ਤਾਂ ਹੀ ਤਾਂ ਕਿਹਾ ਇਹਨਾਂ ਨੂੰ ਤੁਸੀਂ ਝੂਠ ਨਹੀਂ ਬੋਲ ਸਕਦੇ, ਬਾਕੀ ਤਾਂ ਫਿਰ ਯੂ ਟਰਨ ਲੈ ਸਕਦੇ ਹੋ ਜੀ।
ਇਹ ਮੈਂ ਤੁਹਾਨੂੰ ਜ਼ਿੰਮੇਵਾਰੀ ਨਾਲ ਕਹਿਣਾ ਵੀ ਤਨਦੇਹੀ ਨਾਲ ਏਅਰਪੋਰਟ ਤਾਂ ਬਣ ਗਿਆ, ਉਹਨੇ ਬਣਨਾ ਹੀ ਆ। ਗੱਲ ਤਾਂ ਇੰਨੀ ਆ ਵੀ ਛੇਤੀ ਕਿੰਨੀ, ਛੇਤੀ ਕਿੰਨੀ ਫਲਾਈਟ ਆ ਜਿਹੜੀ ਉਹ ਕਿੱਦਣ ਦਿੱਲੀ ਨੂੰ ਚੜਾਈ ਹੈ, ਗੱਲ ਤਾਂ ਉਹਦੀ ਆ।
ਚੱਲੇਗਾ, ਚੱਲੇਗਾ। ਨਹੀਂ, ਇੱਕ ਪਹਿਲਾਂ ਸਾਹਨੇਵਾਲ ਤੋਂ ਉੱਡੀ ਸੀ ਫਲਾਈਟ, ਉਹ ਇੱਕੋ ਦਿਨ ਉੱਡੀ, ਉਸ ਤੋਂ ਬਾਅਦ ਉੱਡੀ ਹੋਈ ਨਹੀਂ।
ਤਾਂ ਹੀ ਤਾਂ ਮੈਂ ਗਿਆ ਨਹੀਂ। ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਵੀ ਉਹ 'ਚ ਜਾਇਓ ਨਾ, ਉਹ ਜਿਹੜੀ ਹਿੰਡਨ ਵੱਲ ਨੂੰ ਚੱਲੀ ਸੀ, ਵੀ ਉਹ ਕਿਤੇ ਚੰਗੇ ਰੂਟ ਲੈਣ ਲਈ ਕਿਸੇ ਨੇ ਮਾੜਾ ਰੂਟ ਊਂ ਭਰਤਾ ਨਾਲ।
ਉਹ ਆਓ ਜੀ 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 ਜੀ
ਇਹ 'ਚ ਉਹ ਮੈਨੂੰ ਬਥੇਰਾ ਬੁਲਾ ਰਹੇ ਸੀ, ਮੈਂ ਕਿਹਾ ਨਾ, ਚਾਹੇ ਮੈਂ MP ਸੀ ਜਾਣਾ ਨਹੀਂ, ਪਰ ਉਰਿਓਂ ਜਿਹੜੀਆਂ ਵਿਸਤਾਰਾ ਤੇ ਇੰਡੀਗੋ ਦੀਆਂ ਫਲਾਈਟਾਂ ਚੱਲਣਗੀਆਂ।
ਜੀ ਜੀ। ਇੱਕ ਆਖਰੀ ਕੁਐਸਚਨ, ਤੁਸੀਂ ਕਿਹਾ ਕਿ ਸੀਐਮ ਨੇ ਜਾਂ ਕਿਸੇ ਮੰਤਰੀ ਨੇ ਬਿਆਨ ਦਿੱਤਾ ਕਿ ਸਰਕਾਰ ਨੇ ਸਾਡਾ, ਕਈ ਸਰਕਾਰੀ ਅਧਿਕਾਰੀਆਂ ਨੇ ਸਾਡਾ ਸਾਥ ਨਹੀਂ ਦਿੱਤਾ, ਇਸ ਲਈ ਅਸੀਂ ਹਾਰ ਗਏ, ਤੇ ਅੱਗੇ ਹੈਗੀ ਜਿਮਣੀ ਚੋਣਾਂ, ਤੁਹਾਨੂੰ ਲੱਗਦਾ ਕਿ ਇਹ ਤੰਤਰ ਫੇਰ ਚੱਲ ਸਕਦਾ?
ਦੇਖੋ ਇਹਨਾਂ ਦੇ ਸਪੋਕਸਪਰਸਨ ਨੇ, ਚੀਫ ਸਪੋਕਸਪਰਸਨ ਤੇ ਉਹ ਮੈਂਬਰ ਪਾਰਲੀਮੈਂਟ ਜਿੱਤੇ ਆ ਇਲੈਕਸ਼ਨ, ਉਹਨਾਂ ਨੇ ਅੱਜ ਸਭ ਤੋਂ ਵੱਡੇ ਅਖਬਾਰਾਂ 'ਚ ਇਹ ਨਸ਼ਰ ਆ ਵੀ ਸਾਨੂੰ ਜਿਹੜੇ ਆ ਉਹ ਬਹੁਤ ਵੱਡੇ, ਉਹਨਾਂ ਦਾ ਕਹਿਣ ਦਾ ਮਤਲਬ DC, SSP, DIG, ਵੀ ਉਹ ਸਾਡੀ ਮਦਦ ਨਹੀਂ ਹੋਈ ਤੇ ਇਸ ਕਰਕੇ ਅਸੀਂ ਇਲੈਕਸ਼ਨ ਹਾਰ ਗਏ।
ਮੈਂ ਤਾਂ ਕਿਹਾ ਜੀ, ਬਿਲਕੁਲ, ਹਾਂਜੀ ਜੀ ਜੀ
ਜਦੋਂ ਹੁਣ ਇਹ ਗੱਲ ਕਹਿਤੀ ਨਾ ਉਹਨਾਂ ਨੇ, ਜਿਹੜੀ ਮਾੜੀ ਮੋਟੀ ਕੋਈ ਮਦਦ ਕਰਦਾ ਵੀ ਸੀ ਉਹ ਵੀ ਨਹੀਂ, ਉਹਨੇ ਨੇ ਵੀ ਨਹੀਂ ਕਰਨੀ।
ਜੀ, ਉਹ ਵੀ ਰਹੇਗੀ ਜੀ
ਤੇ ਜਲੰਧਰ ਦੇ ਵਿੱਚ ਜਿਹੜਾ ਹੈ ਉਹ BJP ਵੱਡੀ ਗਿਣਤੀ ਦੇ ਵੋਟਾਂ ਤੇ ਜਿੱਤੇਗੀ।
ਜੀ। ਇੱਕ ਆਖਰੀ ਕੁਐਸਚਨ ਹੈਗਾ, ਇਹੀ ਸਾਰੇ ਉਹ ਸ਼ਹਿਰਦਾਰ ਹੈਗੇ ਹੈ ਜਿਨ੍ਹਾਂ ਨੇ ਸ਼ਹਿਰਾਂ ਨੇ ਤੁਹਾਨੂੰ ਵੋਟ ਪਾ ਕੇ ਜਿਤਾਇਆ। ਮੈਂ ਇਹਨਾਂ ਦੇ ਸਾਹਮਣੇ, ਇਹਨਾਂ ਨੇ ਮੈਨੂੰ ਕੁਐਸਚਨ ਕਰਨ ਲਈ ਕਿਹਾ ਤੁਹਾਨੂੰ, ਮੈਂ ਨਹੀਂ ਕਰ ਰਿਹਾ ਆਪਣੇ ਵੱਲੋਂ, ਕਿ ਤੁਸੀਂ ਗੱਲ ਕੀਤੀ ਅੰਮ੍ਰਿਤਪਾਲ ਸਿੰਘ ਜੀ ਦੀ, ਪਰ ਇਹ ਸਾਰੇ ਅੰਦਰੋਂ ਕਿਤੇ ਨਾ ਕਿਤੇ ਨਾਰਾਜ਼ ਹੈ ਕਿ ਜਿਹੜੇ ਬਿੱਟੂ ਨੂੰ ਅਸੀਂ ਜਿਤਾਇਆ, ਅਸੀਂ ਵੋਟ ਪਾਈ ਘਰੋਂ ਫੜ ਫੜ ਕੇ ਨਾਲ ਦਿਆਂ ਨੂੰ, ਅੱਜ ਉਹ ਅੰਮ੍ਰਿਤਪਾਲ ਦੀ ਗੱਲ ਕਰ ਰਹੇ, ਇਹਨਾਂ ਨੂੰ ਇਹ ਡਰ ਲੱਗ ਰਿਹਾ ਕਿ ਕਿਤੇ ਨਾ ਕਿਤੇ ਪੰਜਾਬ ਦਾ ਮਾਹੌਲ ਤਾਂ ਨਹੀਂ ਵਿਗੜੇਗਾ।
ਐਨ ਬੰਦੇ ਦੇ ਪੁੱਤ ਬਣਾ ਦੂੰ।
ਸੋ ਇਹ ਸੀ ਸਾਡੇ ਨਾਲ ਰਵਨੀਤ ਸਿੰਘ ਬਿੱਟੂ, ਜਿਹੜੇ ਕਿ ਡਬਲ ਮੰਤਰੀ ਬਣ ਕੇ ਲੁਧਿਆਣੇ ਪਹੁੰਚੇ ਔਰ ਇੰਡਸਟਰੀ ਦੇ ਨਾਲ ਰੂਬਰੂ ਹੋ ਰਹੇ ਹੈ। ਸੋ ਇਹ ਸੀ ਫਿਲਹਾਲ ਇਸ ਵੇਲੇ ਦੀ ਇਹਨਾਂ ਨਾਲ ਮੁਲਾਕਾਤ। ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ।